ਸੈਣੀ ਪ੍ਰੋਪਰਟੀ ਡੀਲਰ ਐਂਡ ਸੈਣੀ ਟੂਰ ਐਂਡ ਟਰੈਵਲ ਦਾ ਉਦਘਾਟਨ ਜਿਹੜਾ ਹੈ ਉਹ ਪਠਾਨਕੋਟ ਮਲਿਕਪੁਰ ਚੌਂਕ ਐਸਐਸਪੀ ਦਫ਼ਤਰ ਨੇੜੇ ਕੀਤਾ ਗਿਆ। ਦੱਸ ਦਈਏ ਅ, ਮਲਕਪੁਰ ਚੌਂਕ 'ਚ ਹੀ ਹੁਣ ਸੈਣੀ property dealer and tour and travel the facility ਜਿਹੜੀ ਹੈ ਉਹ ਅ, ਦੇਣ ਜਾ ਰਹੇ ਨੇ ਪਰਮਜੀਤ ਸਿੰਘ ਪੰਮਾ ਪਹਿਲਵਾਨ, ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਦੇ ਨਾਲ ਉਹਨਾਂ ਦੇ ਭਰਾ ਅਤੇ ਉਹਨਾਂ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਸੇਵਾ ਜਿਹੜੀ ਹੈ ਉਹ ਦਿੱਤੀ ਜਾਵੇਗੀ। ਦੱਸ ਦਈਏ ਪ੍ਰਾਪਰਟੀ ਡੀਲਿੰਗ ਅਤੇ ਟੂਰ ਐਂਡ ਟਰੈਵਲ ਦੀ ਫੈਸਿਲਿਟੀ ਜਿਹੜੀ ਹੈ ਉਹ ਸਰਵਿਸ ਜਿਹੜੀ ਹੈ ਸ਼ਹਿਰ ਵਾਸੀਆਂ ਨੂੰ ਦਿੱਤੀ ਜਾਵੇਗੀ, ਜਿਸ ਦਾ ਅੱਜ ਉਦਘਾਟਨ ਕੀਤਾ ਗਿਆ। ਤੇ ਦੱਸ ਦਈਏ ਇਸ ਉਦਘਾਟਨ ਵਿੱਚ ਜਿਹੜੇ ਨੇ ਅ, ਸ਼ਹਿਰ ਦੇ ਕਈ ਜਾਣੇ ਮਾਨੇ ਪਤਵੰਤੇ ਜਿਹੜੇ ਨੇ ਉਹਨਾਂ ਨੇ ਸ਼ਿਰਕਤ ਕੀਤੀ ਤੇ ਅ, ਪਰਮਜੀਤ ਸਿੰਘ ਪੰਮਾ ਨੂੰ ਅਤੇ ਉਹਨਾਂ ਦੇ ਭਰਾ ਨੂੰ ਜਿਹੜੀ ਹੈ ਮੁਬਾਰਕਬਾਦ ਵੀ ਦਿੱਤੀ ਤੇ ਸ਼ੁਭਕਾਮਨਾਵਾਂ ਦਿੱਤੀਆਂ ਕਿ ਉਹਨਾਂ ਦਾ ਬਿਜ਼ਨਸ ਜਿਹੜਾ ਹੈ, ਉਹਨਾਂ ਦਾ ਕਾਰੋਬਾਰ ਜਿਹੜਾ ਹੈ ਦਿਨ ਦੁਗਣੀ ਅ, ਰਾਤ ਚੁਗਣੀ ਕਰੇ। ਤੇ ਇਸ ਮੌਕੇ ਤੇ ਦੱਸ ਦਈਏ ਪਹਿਲਾਂ ਤਾਂ ਸ਼੍ਰੀ ਅ, ਸੁਖਮਨੀ ਸਾਹਿਬ ਜੀ ਦੇ ਪਾਠ ਜਿਹੜੇ ਨੇ ਉਹ ਰੱਖੇ ਗਏ ਤੇ ਉਪਰੰਤ ਉਸ ਤੋਂ ਅਰਦਾਸ ਅ- ਅਰਦਾਸ ਦੇ ਨਾਲ ਨਾਲ ਜਿਹੜੇ ਨੇ ਭੋਗ ਵੀ ਪਾਏ ਗਏ ਨੇ। ਤੇ ਦੱਸ ਦਈਏ ਅ, ਲੰਗਰ ਦੀ ਵਿਵਸਥਾ ਜਿਹੜੀ ਹੈ ਆਏ ਹੋਏ ਗਣਮਾਨੇ ਲੋਕਾਂ ਵਾਸਤੇ ਕੀਤੀ ਗਈ ਤੇ ਮੌਜੂਦ ਸਾਰੇ ਪਤਵੰਤਿਆਂ ਨੇ ਜਿਹੜਾ ਇਸ ਮੌਕੇ ਤੇ ਸ਼ੁਭਕਾਮਨਾਵਾਂ ਦਿੰਦੇ ਹੋਏ ਸਾਡੇ ਨਾਲ ਖਾਸ ਗੱਲਬਾਤ ਵੀ ਕੀਤੀ। ਤੇ ਆਓ ਦੇਖ ਲੈਂਦੇ ਤਸਵੀਰਾਂ ਤੇ ਗੱਲਬਾਤ ਕਰ ਲੈਂਦੇ ਆ ਪਰਮਜੀਤ ਸਿੰਘ ਪੰਮਾ ਪਹਿਲਵਾਨ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੂੰ ਇਹ ਸਰਵਿਸ ਦਿੱਤੀ ਜਾਵੇਗੀ ਤੇ ਕਿਸ ਤਰ੍ਹਾਂ ਦੇ ਨਾਲ ਜਿਹੜੇ ਨੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ ਹੈ। ਆਓ ਦੇਖ ਲੈਂਦੇ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਅੱਜ ਅਸੀਂ ਇਸ ਸ੍ਰੀ ਪਰਮਜੀਤ ਸਿੰਘ ਸੈਣੀ ਦੇ ਇਸ ਨਵੇਂ ਕੰਮ ਖੋਲ੍ਹਣ ਤੇ ਸੈਣੀ tour and travel and Saini property dealer ਦਾ ਇੱਕ ਨਵਾਂ ਕੰਮ ਸ਼ੁਰੂ ਕੀਤਾ ਹੈ। ਅਸੀਂ ਸਾਰੇ ਹੀ ਸ਼ਹਿਰ ਵਾਸੀ, ਸਾਰੇ ਹੀ ਸੈਣੀ ਬਰਾਦਰੀ ਦੇ ਪਲੱਸ ਹੋਰ ਵੀ ਜਿੰਨੇ ਇਸ ਇਲਾਕੇ ਦੇ ਸ਼ਹਿਰ ਵਾਸੀ ਇਸ ਆਪਣੇ ਛੋਟੇ ਭਰਾ ਨੂੰ ਬਹੁਤ ਹੀ ਸ਼ੁਭ ਕਾਮਨਾਵਾਂ ਦਿੰਦੇ ਹਾਂ ਅਤੇ ਪ੍ਰਮਾਤਮਾ ਅਤੇ ਵਾਹਿਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ ਜੋ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਿਆ ਹੈ, ਉਸ ਵਿੱਚ ਵੀ ਅਰਦਾਸ ਕੀਤੀ ਹੈ ਸਿੰਘ ਸਾਹਿਬਾਨਾਂ ਨੇ ਕਿ ਇਹਦੇ ਕੰਮ ਜਿਹੜਾ ਚੜ੍ਹਦੀ ਕਲਾ ਵਿੱਚ ਰਵੇ, ਇਹ ਬੱਚਾ ਤਰੱਕੀ ਕਰੇ ਬੜੀ ਨੇਕ ਨੀਅਤ ਇਨਸਾਨੀਅਤ ਦੇ ਨਾਲ। ਵਾਹਿਗੁਰੂ ਜੀ ਅੱਗੇ ਦੁਬਾਰਾ ਅਸੀਂ ਸਾਰੇ ਹੀ ਇਹ ਬੇਨਤੀ ਅਤੇ ਅਰਦਾਸ ਕਰਦੇ ਹਾਂ ਕਿ ਇਸ ਬੱਚੇ ਦਾ ਕੰਮ ਜਿਹੜਾ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਕਿ ਸ਼ਹਿਰ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਦੀ ਪ੍ਰਦਾਨ ਵੀ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਾਡਾ ਬਹੁਤ ਪਿਆਰਾ ਪੁੱਤਰ ਸਰਦਾਰ ਪਰਮਜੀਤ ਸਿੰਘ ਪੰਮਾ ਪਹਿਲਵਾਨ ਤੇ ਉਹਨਾਂ ਦੇ ਭਰਾ ਨਿਰਮਲ ਸਿੰਘ ਨੇ ਰਲ ਕੇ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਚਰਨ ਆਪਣੇ ਦੁਕਾਨ ਜਿੱਥੇ ਉਹਨਾਂ ਨੇ ਆਪਣਾ ਨਵਾਂ ਕੰਮ ਪ੍ਰੋਪਰਟੀ ਐਡਵਾਈਜ਼ਰ ਅਤੇ ਟੂਰ ਐਂਡ ਟਰੈਵਲਸ ਦਾ ਖੋਲ੍ਹਿਆ, ਉੱਥੇ ਉਹਨਾਂ ਦੇ ਮੁਬਾਰਕ ਚਰਨ ਪਵਾਏ ਨੇ, ਜਿੱਥੇ ਸੁਖਮਨੀ ਸਾਹਿਬ ਦੇ ਪਾਠ ਹੋਏ, ਉਪਰੰਤ ਅਰਦਾਸ ਹੋਈ ਆ ਔਰ ਜਿਹਦੇ ਵਿੱਚ ਸਾਧ ਸੰਗਤ ਨੇ ਚ- ਹਾਜ਼ਰੀ ਭਰੀ ਆ। ਅਸੀਂ ਮੈਂ ਆਪਣੇ ਵੱਲੋਂ, ਸੈਣੀ ਮਹਾਸਭਾ ਸਾਰੀ ਵੱਲੋਂ ਔਰ ਹੋਰ ਸਾਰੇ ਪਤਵੰਤਿਆਂ ਵੱਲੋਂ ਜਿਹੜੇ ਆਏ ਸੀ, ਉਹਨਾਂ ਸਾਰਿਆਂ ਵੱਲੋਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਸਾਡੇ ਪੁੱਤਰ ਪਰਮਜੀਤ ਸਿੰਘ ਪੰਮਾ ਪਹਿਲਵਾਨ ਦਾ ਕੰਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਪ੍ਰਮਾਤਮਾ ਇਹਨਾਂ ਦੀਆਂ ਕਮਾਈਆਂ 'ਚ ਵਾਧਾ ਪਾਏ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰੂੰ ਵੀ ਜਿਨ੍ਹਾਂ ਨੂੰ ਵੀ ਕਿਸੇ ਟੂਰ ਐਂਡ ਟਰੈਵਲਸ ਦੀ ਲੋੜ ਹੋਵੇ, ਇਹਨਾਂ ਦੇ ਇੱਥੇ ਬੋਰਡ ਲੱਗਾ, ਉਹਨਾਂ ਨਾਲ ਪਰਮਜੀਤ ਸਿੰਘ ਪੰਮਾ, ਉਹਨਾਂ ਦੇ ਭਰਾ ਨਿਰਮਲ ਸਿੰਘ ਨਾਲ ਸੰਪਰਕ ਕਰਕੇ ਉਹਨਾਂ ਦੇ ਦੀਆਂ ਸੇਵਾਵਾਂ ਜਿਹੜੀਆਂ ਸਮਾਜ ਵਿੱਚ ਆ ਉਹ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਨਿਮਾਣਾ ਪਰਮਜੀਤ ਸਿੰਘ ਪੰਮੇ ਨੇ ਤੇ ਮੇਰਾ ਛੋਟਾ ਭਰਾ ਨਿਰਮਲ ਸਿੰਘ ਨੇ ਸੈਣੀ ਨੇ ਇੱਕ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਹੈ, ਜੋ ਕਿ ਪ੍ਰਾਪਰਟੀ ਦੇ ਨਾਲ ਸੰਬੰਧਿਤ ਹੈ ਤੇ ਟੂਰ ਐਂਡ ਟਰੈਵਲ ਦੇ ਨਾਲ ਸੰਬੰਧਿਤ ਹੈ। ਉਸ ਵਿੱਚ ਅੱਜ ਸ਼ਹਿਰ ਦੀਆਂ ਬੜੀਆਂ ਹੀ ਵਧੀਆ ਤੇ ਨੇਕ ਸ਼ਖਸੀਅਤਾਂ ਨੇ ਆ ਕੇ ਮੈਨੂੰ ਆਸ਼ੀਰਵਾਦ ਦਿੱਤਾ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਇਹਨਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਕਰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਇਹਨਾਂ ਨੇ ਮੈਨੂੰ ਆ ਕੇ ਜੋ ਬਲ ਬਖਸ਼ਿਆ ਹੈ, ਆਪ ਜੀ ਮੇਰੇ ਤੇ ਕਿਰਪਾ ਰੱਖਿਓ ਤਾਂ ਕਿ ਮੈਂ ਇਹ ਕੰਮ ਨੂੰ ਸੱਚੇ ਮਨ ਨਾਲ ਅੱਗੇ ਲੈ ਕੇ ਜਾ ਸਕਾਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.